ਧਰਮ ਪ੍ਰਚਾਰ ਆ ਹੈ ਕਿ ਕਥਾ ਹੋਣੀ, ਕੀਰਤਨ ਹੋਣਾ, ਦੀਵਾਨ ਸਜਣੇ, ਇਹ ਧਰਮ ਪ੍ਰਚਾਰ ਹੈ। ਕਰਮ ਪ੍ਰਚਾਰ ਇਹ ਹੈ ਵੀ ਗੁਰੂ ਕੇ ਲੰਗਰ ਚੱਲਣੇ, ਗੁਰੂ ਸੰਗਤ ਦੀ ਸੇਵਾ ਟਹਿਲ ਹੋਣੀ, ਗੁਰੂ ਘਰਾਂ ਵਿੱਚ ਆਏ ਗਏ ਦੀ ਸੇਵਾ ਟਹਿਲ ਕਰਨੀ, ਰਿਹਾਇਸ਼ ਦੇ ਪ੍ਰਬੰਧ ਕਰਨੇ, ਸਰਾਵਾਂ ਗੁਰੂ ਘਰਾਂ ਵਿੱਚ ਅੱਜ ਕੱਲ੍ਹ ਮੌਜੂਦ ਨੇ। ਗਰੀਬ ਗੁਰਬੇ ਦੇ ਪੇਟ ਦੀ ਭੁੱਖ ਦੀ ਨਿਰਵਿਰਤੀ ਹੋਵੇ, ਇਹ ਕਰਮ ਪ੍ਰਚਾਰ ਹੈ। ਅੱਜ ਕੱਲ੍ਹ ਇੱਕ ਪ੍ਰਚਾਰ ਕੀਤਾ ਜਾਂਦਾ ਵੀ ਗੁਰਸਿੱਖ ਬੜਾ ਜ਼ੋਰ ਲਾਉਂਦੇ ਲੰਗਰਾਂ ਤੇ, ਕਿ ਜੀ ਲੰਗਰਾਂ ਤੇ ਬੜਾ ਪੈਸਾ ਖਰਚ ਲਿਆ ਜੀ, ਹੁਣ ਇਹ ਬੰਦ ਕਰੋ। ਇਹੀ ਅੱਜ ਕੱਲ੍ਹ ਪ੍ਰਚਾਰ ਪੂਰਾ ਜ਼ੋਰ ਨਾਲ ਕਰਦੇ। ਹਾਂ, ਵਿਚਾਰ ਕਰਨੀ ਪਏਗੀ ਵੀ ਬੰਦ ਕਰਨ ਦੀ ਗੱਲ ਨਹੀਂ ਹੈ। ਲੰਗਰ ਜਿਹੜਾ ਗੁਰੂ ਨਾਨਕ ਸਾਹਿਬ ਨੇ ਚਲਾਇਆ ਸੀ ਕਿਵੇਂ ਬੰਦ ਕਰੀਏ, ਪਰ ਉਹਦੀ ਕੋਈ ਮਰਿਆਦਾ ਵੇਖ ਲਈ ਕਿ ਕਿੱਥੇ ਲੰਗਰ ਦੀ ਜ਼ਰੂਰਤ ਹੈ। ਹੁਣ ਅਸੀਂ ਵਿੱਥ ਵਿੱਥ ਤੇ ਆਪਣੀਆਂ ਆਪਣੀਆਂ ਪਾਰਟੀਆਂ ਬਣਾ ਕੇ ਲੰਗਰ ਲਾ ਲਈਏ ਵੀ ਦਸ ਕਦਮਾਂ ਤੇ ਦੂਰ ਦੂਜੇ ਨੇ, ਦਸ ਕਦਮਾਂ ਤੇ ਤੀਜੇ ਨੇ ਲਾਇਆ ਹੁੰਦਾ, ਆਓ ਇਕੱਠਾ ਕਰ ਲਈਏ, ਪ੍ਰਬੰਧ ਸਹੀ ਤਰੀਕੇ ਨਾਲ ਹੋ ਜਾਏ। ਲੰਗਰ ਬੰਦ ਕਰਨ ਦੀ ਜਿਹੜੀ ਗੱਲ ਕਹੀ ਜਾਂਦੀ ਹੈ, ਇਹ ਭਲਾ ਕਿੱਥੋਂ ਦੀ ਸਿਆਣਪ ਹੈ ਵੀ ਇੱਕ ਚੰਗਾ ਕੰਮ ਜਿਹੜਾ ਹੋ ਰਿਹਾ ਉਹਨੂੰ ਬੰਦ ਕਰਕੇ ਦੂਸਰਾ ਚੰਗਾ ਕੰਮ ਸ਼ੁਰੂ ਕਰ ਦੇ।